ਉਹ ਬੇਟੀ ਸਾਡੀ ਤੇ ਦਾ ਰਿਹਾਇਸ਼ ਤੇ ਗੁਰਦਾਸਪੁਰ ਆ, ਗਵਰਨਮੈਂਟ ਆਈਟੀਆਈ ਦੇ ਸਾਹਮਣੇ, ਤੇ ਉਹ ਸਾਡੇ ਕੋਲ ਮਿਲਣ ਵਾਸਤੇ ਗਈ ਸੀ। ਕੱਲ ਦੀ ਛੁੱਟੀਆਂ ਨੇ ਬੱਚਿਆਂ ਨੂੰ, ਤੇ ਅੱਜ ਸਵੇਰੇ ਤਕਰੀਬ 7:30 ਵਜੇ ਲਗਭਗ ਉਹ ਘਰੋਂ ਨਿਕਲੀ ਤਿਆਰ ਹੋ ਕੇ ਵੀ ਮੈਂ ਸਕੂਲ ਜਾਣਾ, ਮਚਲੇ ਸਕੂਲ। ਉੱਥੇ ਆਣ ਕੇ ਤੇ ਉਹ ਡਿੱਗੀ ਆ, ਤੇ ਡਿੱਗੀ ਆ ਤੇ ਸਾਨੂੰ ਲੋਕਾਂ ਨੇ ਦੱਸਿਆ ਅਸੀਂ।
ਸੀ ਤੇ ਕਿੱਥੇ ਜਾ ਰਹੀ ਸੀ?
ਉਹ ਬੇਟੀ ਸਾਡੀ ਤੇ ਦਾ ਰਿਹਾਇਸ਼ ਤੇ ਗੁਰਦਾਸਪੁਰ ਆ, ਗਵਰਨਮੈਂਟ ਆਈਟੀਆਈ ਦੇ ਸਾਹਮਣੇ, ਤੇ ਉਹ ਸਾਡੇ ਕੋਲ ਮਿਲਣ ਵਾਸਤੇ ਗਈ ਸੀ। ਕੱਲ ਦੀ ਛੁੱਟੀਆਂ ਨੇ ਬੱਚਿਆਂ ਨੂੰ, ਤੇ ਅੱਜ ਸਵੇਰੇ ਤਕਰੀਬ 7:30 ਵਜੇ ਲਗਭਗ ਉਹ ਘਰੋਂ ਨਿਕਲੀ ਤਿਆਰ ਹੋ ਕੇ ਵੀ ਮੈਂ ਸਕੂਲ ਜਾਣਾ, ਮਚਲੇ ਸਕੂਲ 'ਚ ਟੀਚਰ ਲੱਗੀ, ਠੀਕ ਹੈ ਜੀ, ਪ੍ਰਾਇਮਰੀ ਸਕੂਲ। ਤੇ ਉਹ ਘਰੋਂ ਆ ਗਈ ਆ ਤੇ ਕੋਈ ਜਦੋਂ ਭੁੱਲੇ ਜਾ ਪਿੰਡ ਆ ਨਾ ਕਲੋਨੀ, ਪੁਲ ਤੋਂ ਨਹਿਰ ਤੋਂ ਅਗਲੇ ਪਾਸੇ, ਉੱਥੇ ਆਣ ਕੇ ਤੇ ਉਹ ਡਿੱਗੀ ਆ, ਤੇ ਡਿੱਗੀ ਆ ਤੇ ਸਾਨੂੰ ਲੋਕਾਂ ਨੇ ਦੱਸਿਆ। ਅਸੀਂ ਵੀ ਸਮਗਰੀ ਆਣ ਕੇ ਨਾਲ ਤੇ ਆ, ਅਸੀਂ ਆਏ ਤੇ ਉਹ ਵੇਖਿਆ ਤੇ ਜਦੋਂ ਚੁੱਕ ਕੇ ਹਸਪਤਾਲ ਪਹੁੰਚਾਈ ਤੇ ਉਹ ਮਤਲਬ ਕਿ ਮੌਕੇ ਤੇ ਕੋਈ ਉਹਦੇ ਕੋਈ ਮਤਲਬ ਕੋਈ ਐਕਸੀਡੈਂਟ ਨਹੀਂ ਹੋਇਆ, ਕੋਈ ਚੀਜ਼ ਨਹੀਂ ਵੱਜੀ, ਪਤਾ ਅਚਾਨਕ ਡਿੱਗੀ ਆ ਆਪਣੇ ਆਪ, ਪਤਾ ਨਹੀਂ ਕੀ ਹੋਇਆ, ਕੋਈ ਉਹਦਾ ਸੱਟ ਨਹੀਂ, ਕੋਈ ਕੁਛ।
ਹੋਰ ਕੋਈ ਪੁੱਛਣ ਲੱਗਾ ਵੀ ਕੀ ਹੋਇਆ ਕੀ ਨਹੀਂ ਹੋਇਆ?
ਨਾ, ਕੱਖ ਨਹੀਂ ਪਤਾ ਸਾਨੂੰ। ਤਾਂ ਡਾਕਟਰਾਂ ਦੱਸਿਆ ਵੀ ਇਹਦੀ ਡੈਥ ਹੋ ਗਈ।
ਤੇ ਕਿੰਨੇ ਬੱਚੇ ਨੇ ਤੇ ਜਾਂ ਪਹਿਲਾਂ ਇਹਨਾਂ ਚ ਕੌਣ ਕੌਣ?
ਇਹਦੇ ਘਰ ਵਾਲਾ ਜਾਂ ਉਹਦੀ ਕਰੀਬ 2, 2.25 ਸਾਲ ਪਹਿਲਾਂ ਫੌਜ ਚ ਰਿਟਾਇਰ ਆਣ ਕੇ ਦੁਬਾਰਾ ਭਰਤੀ ਹੋਇਆ, ਉਹਦੀ ਡੈਥ ਹੋ ਗਈ। ਹਾਂਜੀ, ਇਹਦੇ ਤਿੰਨ ਬੱਚੇ ਆ, ਦੋ ਲੜਕੀਆਂ ਇੱਕ ਲੜਕਾ। ਲੜਕੀ ਦੀ ਵੱਡੀ ਕੋਈ 13 14 ਸਾਲ ਦੀ ਹੈ, ਛੋਟੀ ਕੋਈ 2-3 ਸਾਲ ਛੋਟੀ ਹੈ, ਬੇਟਾ ਬਿਲਕੁਲ ਛੋਟਾ 8 ਸਾਲ ਦਾ। ਉਹ ਤਿਬੜੀ ਸੈਂਟਰ ਸਕੂਲ ਚ ਪੜ੍ਹਦੇ ਤਿੰਨੇ ਬੱਚੇ ਤਿਬੜੀ।
ਪੁਲਿਸ ਨੂੰ ਸੂਚਿਤ ਕਰਤਾ ਜੀ?
ਆ ਪੁਲਿਸ ਨੂੰ ਸੂਚਿਤ ਕਰਤਾ, ਪੁਲਿਸ FIR ਦਰਜ ਕਰਕੇ ਤੇ ਹੁਣੇ ਆਪਣਾ ਪੋਸਟਮਾਰਟਮ ਦੀ ਜੋ ਡਾਕਟਰੀ ਕਾਰਵਾਈ ਕਰਕੇ ਸਾਨੂੰ ਲਾਸ਼ ਹਵਾਲੇ ਕਰਨ ਵਾਲੇ।
ਮੈਂ ਅਨੁਭਵ ਗੁਪਤਾ, ਸਿੱਖਿਆ ਵਿਭਾਗ ਵਿੱਚ ਕੰਮ ਕਰ ਰਿਹਾ ਹਾਂ। ਅੱਜ ਅਚਾਨਕ ਹੀ ਮੈਸੇਜ WhatsApp ਤੇ ਮੈਸੇਜ ਰਾਹੀਂ ਪਤਾ ਚੱਲਿਆ ਕਿ ਸਾਡੇ ਡਿਪਾਰਟਮੈਂਟ ਵਿੱਚ ਕੰਮ ਕਰਦੇ ਮੈਡਮ ਬਲਜੀਤ ਕੌਰ, ਜੋ ਕਿ ਸਰਕਾਰੀ ਪ੍ਰਾਇਮਰੀ ਸਕੂਲ ਮਚਲੇ, ਬਲਾਕ ਦੀਨਾਨਗਰ 2 ਵਿਖੇ ਐਸੋਸੀਏਟ ਟੀਚਰ ਸੇਵਾ ਨਿਭਾ ਰਹੇ ਸੀ, ਤੇ ਮੈਸੇਜ ਵਿੱਚ ਆਇਆ ਸੀ ਕਿ ਉਹਨਾਂ ਦੀ ਅਚਾਨਕ ਐਕਸੀਡੈਂਟ ਕਰਕੇ ਡੈਥ ਹੋ ਗਈ ਆ। ਤੇ ਅਸੀਂ ਸਕੂਲ ਦੇ ਸਟਾਫ ਵੱਲੋਂ ਜਾਂ ਜਥੇਬੰਦੀ ਵੱਲੋਂ ਇੱਥੇ ਸਿਵਲ ਹਸਪੀਟਲ ਗੁਰਦਾਸਪੁਰ ਵਿਖੇ ਆਏ ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਅੱਗੇ ਬਣਦੀ ਕਾਰਵਾਈ ਕੀਤੀ ਜਾਵੇ।
ਕਿੱਥੇ ਐਕਸੀਡੈਂਟ ਹੋਇਆ, ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਇਹਨਾਂ ਦਾ ਐਕਸੀਡੈਂਟ ਭੁੱਲੇ ਚੱਕ ਰੋਡ ਤੇ ਹੋਇਆ ਹੈ, ਤਿਬੜੀ ਰੋਡ ਤੇ।
ਕਿੰਨੇ ਕੁ ਵਜੇ ਦੀ ਘਟਨਾ ਸਾਰੀ?
ਇਹ ਸਵੇਰੇ 8:15 ਦੇ ਕਰੀਬ ਦੀ ਘਟਨਾ ਹੈ।
ਮੈਡਮ ਕਿੱਥੇ ਜਾ ਰਹੇ ਸੀ, ਡਿਊਟੀ ਤੇ ਆ ਰਹੇ ਸੀ, ਜਾ ਰਹੇ ਸੀ?
ਮੈਡਮ ਆਪਣੇ ਘਰ ਤੋਂ ਸਕੂਲ ਡਿਊਟੀ ਤੇ ਆ ਰਹੇ ਸੀ।
ਤੇ ਇਹ ਕਿੱਥੇ ਰਹਿਣ ਵਾਲੇ ਹੈਗੇ ਨੇ ਤੇ ਕਿੱਥੇ ਜਾ ਰਹੇ ਸੀ ਇਹ?
ਮੈਡਮ ਸਰਕਾਰੀ ਆਈਟੀਆਈ ਦੇ ਵੇਰਕਾ ਮਿਲਕ ਪਲਾਂਟ ਦੇ ਲਾਗੇ ਦੀ ਰਿਹਾਇਸ਼ ਹੈ ਇਹਨਾਂ ਦੀ ਤੇ ਉਹਨਾਂ ਦੇ ਉਧਰ ਪੇਕੇ ਘਰ ਨੇ।
ਕਿਹੜੀ ਜਗ੍ਹਾ ਤੇ?
ਨਵੇਂ ਸ਼ਾਲੇ।
ਤੇ ਪਰਿਵਾਰ ਵਿੱਚ ਕੌਣ ਕੌਣ ਹੈਗਾ ਵਾ ਇਸ ਵਕਤ?
ਪਰਿਵਾਰ ਵਿੱਚ ਅੱਜ ਤੋਂ 2-2.5 ਸਾਲ ਪਹਿਲਾਂ ਇਹਨਾਂ ਦੇ ਪਤੀ ਜੀ ਦੀ ਵੀ ਡੈਥ ਹੋ ਗਈ, ਅਚਾਨਕ ਐਕਸੀਡੈਂਟ ਹੋਇਆ ਸੀ, ਉਸ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ ਤੇ ਪਿੱਛੇ ਇਹਨਾਂ ਦੇ ਦੋ ਬੇਟੀਆਂ ਤੇ ਇੱਕ ਬੇਟਾ ਰਹਿ ਗਿਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਬਣਦੀ ਕਾਰਵਾਈ ਕੀਤੀ ਜਾਵੇ।